ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸੋਖੀ ਸਰ, ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਬਾਰੇ। ਸੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਵਿੱਚ ਫੇਰ ਬਦਲ ਦੇਖਣ ਨੂੰ ਮਿਲਿਆ ਸੀ ਤੇ ਉੱਥੇ ਵੱਡੇ ਚਿਹਰੇ ਨੇ ਜਿਹੜੇ ਚਰਨਜੀਤ ਸਿੰਘ ਬਰਾੜ ਇਸ ਵੇਲੇ ਸੁਰਖੀਆਂ ਦੇ ਵਿੱਚ ਨੇ, ਕਿਉਂਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਅਲਵਿਦਾ ਆਖੀ ਹੈ ਤੇ ਬੀਜੇਪੀ ਜੁਆਇਨ ਕੀਤੀ ਹੈ।
ਜੀ
ਕੀ ਕਾਰਨ ਹੋ ਸਕਦੇ ਨੇ, ਕਿਸ ਗੱਲ ਤੋਂ ਨਿਰਾਸ਼ ਹੋ ਸਕਦੇ ਨੇ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਦੇਖੋ, ਹਲੇ ਤਾਂ ਸ਼ੁਰੂਆਤ ਆ। ਤੁਹਾਨੂੰ ਮੈਂ ਪਹਿਲਾਂ ਵੀ ਕਹਿੰਦਾ ਹੁੰਨਾ ਕਿ ਜਿਹੜੀ ਰਾਜਨੀਤੀ ਆ ਉਹ ਚੌਵੀ ਘੰਟਿਆਂ ਵਾਲੀ ਨਹੀਂ ਹੁੰਦੀ।
ਹੂੰ
ਉਹ ਹੁੰਦੀ ਆ ਵੀ ਜੇ ਬੰਦੇ ਨੇ ਸਵੇਰ ਨੂੰ ਅਕਾਲੀ ਦਲ ਜੁਆਇਨ ਕੀਤੀ, ਦੁਪਹਿਰ ਨੂੰ ਅਗਲਾ ਆਮ ਆਦਮੀ ਪਾਰਟੀ 'ਚ ਚਲੇ ਜਾਂਦਾ ਹੁੰਦਾ।
ਜੀ ਹੂੰ
ਇਹ ਜ਼ਰੂਰੀ ਨਹੀਂ ਕਿ ਚਲੋ ਚਰਨਜੀਤ ਬਰਾੜ ਜੀ ਨੇ ਬੀਜੇਪੀ ਜੁਆਇਨ ਕੀਤੀ ਆ ਜਾਂ ਉਹਨਾਂ ਦੇ ਕੋਲੇ ਸੁਖਬੀਰ ਬਾਦਲ ਜੀ ਦਾ ਸੁਨੇਹਾ ਨਹੀਂ ਪਹੁੰਚਿਆ ਹੋਊਗਾ।
ਹੂੰ ਜੀ ਜੀ
ਇਹ ਅੰਦਰ ਜਿਹੜੀਆਂ ਮਨ ਦੀਆਂ ਹੁੰਦੀਆਂ ਨਾ ਵੀ ਮਨ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ, ਉਹ ਟਿਕੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਹੂੰ
ਕਿਤੇ ਨਾ ਕਿਤੇ ਜਗਮੀਤ ਬਰਾੜ ਕਹਿ ਲਈਏ, ਓਂਕਾਰ ਸਿੰਘ ਕਹਿ ਲਈਏ, ਉਹ ਵੀ ਆਪਣੇ ਸਾਥੀਆਂ ਦੇ ਨਾਲ ਸ਼ਾਮਲ ਹੋਏ ਨੇ ਬੀਜੇਪੀ ਦੇ ਵਿੱਚ।
ਜੀ ਹੂੰ ਹੂੰ ਹੂੰ
ਦੇਖੋ, ਸ਼ਾਮਲ ਵੀ ਕਿਹਨਾਂ ਨੇ ਕੀਤਾ?
ਹੂੰ ਸੈਣੀ ਸਾਹਿਬ, ਨਾਇਬ ਸੈਣੀ ਸਾਹਿਬ ਜੀ।
ਸੈਣੀ ਸਾਹਿਬ ਨੇ।
ਜੀ
ਜਿੱਥੇ ਆਪਾਂ ਇਹ ਕਹਿ ਦਈਏ ਕਿ ਦੇਖੋ ਹਰਿਆਣੇ ਦੇ ਨਾਲ ਜਿਹੜੀ ਭਾਈ ਵਾਲੀ ਸਾਂਝ ਦਿਖਾਈ ਦਿੱਤੀ ਅੱਜ, ਇਹਦੇ ਨਾਲ ਕੀ ਹੋ ਗਿਆ ਵੀ ਉਹਨਾਂ ਨੇ ਦੱਸਤਾ ਵੀ ਦੇਖੋ ਜਦੋਂ ਮੈਂ ਦੋਹਾਂ ਪਾਰਟੀਆਂ ਦੇ ਵਿੱਚ ਸੀਗਾ, ਵੀ ਜਾਂ ਅਸੀਂ ਅਕਾਲੀ ਦਲ ਦੀਆਂ ਦੋ ਪਾਰਟੀਆਂ ਕਹਿ ਲਈਏ, ਵੀ ਉਹ ਬਾਰ-ਬਾਰ ਇੱਕੋ ਗੱਲ ਕਹਿੰਦੇ ਸੀ ਵੀ ਦੇਖੋ ਵੀ ਜੇ ਸਮਝੌਤਾ ਹੋ ਜੂ ਬੀਜੇਪੀ ਦੇ ਨਾਲ ਵੀ ਆਪਾਂ ਸਤਾਈ ਦੇ ਵਿੱਚ ਸਰਕਾਰ ਲੈ ਆਵਾਂਗੇ, ਸਰਕਾਰ ਲੈ ਆਵਾਂਗੇ।
ਹੂੰ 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 ਹੂੰ
ਉਹ ਕਿਤੇ ਨਾ ਕਿਤੇ ਇਹ ਗੱਲਾਂ ਕਹਿ ਲਈਏ ਵੀ ਚਰਨਜੀਤ ਬਰਾੜ ਨੂੰ ਅੰਦਰੋਂ ਅੰਦਰੀ ਖਾਣ ਲੱਗ ਗਈਆਂ ਸੀ।
ਜੀ ਜੀ
ਕਿਤੇ ਨਾ ਕਿਤੇ ਉਹਨਾਂ ਨੂੰ ਇਹ ਕਹਿ ਲਈਏ ਵੀ ਟੈਨਸ਼ਨ ਹੋ ਗਈ ਸੀ ਵੀ ਮੈਂ ਇੰਨੀ ਮਿਹਨਤ ਜਿਹੜੀ ਆਪਣੀ ਪਾਰਟੀ ਦੇ ਲਈ ਕਰ ਰਿਹਾ, ਵੀ ਆਪਣੇ ਵਰਕਰਾਂ ਨੂੰ ਮੈਂ ਪਾਰਟੀ ਦੇ ਨਾਲ ਜੋੜ ਰਿਹਾ, ਪਰ ਫਿਰ ਵੀ ਮੈਨੂੰ ਜੇ ਇਹ ਦੇਖਿਆ ਜਾਵੇ ਵੀ ਮੈਂ ਉਹਨਾਂ ਦੇ ਇਸ ਫੈਸਲੇ ਦੇ ਨਾਲ ਆ, ਮੈਂ ਇਹ ਕਹੂੰਗਾ ਵੀ ਲੋਕ ਵੀ ਬਹੁਤ ਖੁਸ਼ ਨੇ ਉਹਨਾਂ ਦੇ ਇਸ ਫੈਸਲੇ ਨੂੰ।
ਹੂੰ ਹੂੰ ਜੀ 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 ਸੋਖੀ ਸਰ, ਜਿਸ ਤਰੀਕੇ ਦੇ ਨਾਲ ਚਰਨਜੀਤ ਬਰਾੜ ਨੇ ਇੱਕ ਭਾਵੁਕ ਪੋਸਟ ਵੀ ਪਾਈ ਹੈ ਔਰ ਉਹਨਾਂ ਨੇ ਜ਼ਿਕਰ ਵੀ ਕੀਤਾ ਸੀ ਕਿ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਇੱਕ ਗੱਲ ਕਹੀ ਜਾਂਦੀ ਸੀ ਕਿ ਜੇਕਰ ਤੁਸੀਂ ਆਪਣੀ ਸਰਕਾਰ ਸੱਤਾ ਦੇ ਵਿੱਚ ਲਿਆਉਣੀ ਆ ਤਾਂ ਟਰਾਂਸਫਾਰਮਰ ਖੜਾ ਕਰਨ ਦੀ ਜਗ੍ਹਾ ਆਪਣੀਆਂ ਤਾਰਾਂ ਕਿਸੇ ਹੋਰ ਪਾਰਟੀ ਦੇ ਨਾਲ ਜੋੜ ਲਓ।
ਜੀ ਜੀ
ਸੋ ਕਹਿਣ ਦਾ ਭਾਵ ਹੈ ਕਿ ਬੀਜੇਪੀ ਦੇ ਨਾਲ ਸਮਝੌਤੇ ਦੀ ਗੱਲ ਕਰ ਲਓ।
ਜੀ
ਸੋ ਲੱਗਦਾ ਹੈ ਕਿ ਸਮਝੌਤੇ ਕਰਨ ਤੋਂ ਪਹਿਲਾਂ ਹੀ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਔਰ ਇਸੇ ਕਰਕੇ ਕੀਤੀ ਹੈ ਕਿ ਬੀਜੇਪੀ ਤੋਂ ਉਹਨਾਂ ਨੂੰ ਟਿਕਟ ਮਿਲੇਗੀ।
ਜੀ ਨਹੀਂ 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 ਦੇਖੋ, ਚਰਨਜੀਤ ਬਰਾੜ ਸਾਹਿਬ ਨੇ ਜਿਹੜੀ ਆਪਣੀ ਕਹਿ ਲਓ ਬਈ ਜੁਆਇਨਿੰਗ ਤੋਂ ਬਾਅਦ ਜਦੋਂ ਮੀਡੀਆ ਦੇ ਨਾਲ ਰੂਬਰੂ ਹੋਏ ਨੇ ਤੇ ਉਹਨਾਂ ਨੇ ਇੱਕ ਗੱਲ ਕਲੀਅਰ ਕਰਤੀ, ਕਹਿੰਦੇ ਜੇ ਮੈਨੂੰ ਬੀਜੇਪੀ ਕਹੂਗੀ ਨਾ ਵੀ ਇੱਕ ਕੂਚਾ ਲੈ ਕੇ ਵੀ ਤੂੰ ਕਮਰੇ ਵਿੱਚ ਪੇਂਟ ਮਾਰ, ਤਾਂ ਮੈਂ ਉਹ ਵੀ ਕੰਮ ਕਰੂੰਗਾ, ਮੈਂ ਝਾੜੂ ਵੀ ਲਗਾ ਲੂੰ, ਪਰ ਮੈਂ ਬੀਜੇਪੀ ਦੇ ਲਈ ਨਿਸ਼ਾਵਰ ਕਰਤਾ ਆਪਣੇ ਆਪ ਨੂੰ ਵੀ ਮੈਂ ਬਿਨਾਂ ਸਵਾਰਥ ਤੋਂ ਬਈ ਮੈਂ ਟਿਕਟ ਦੀ ਮੰਗ ਨਹੀਂ ਰੱਖੀ, ਵੀ ਜੇ ਮੇਰੇ 'ਚ ਹੁਨਰ ਹੋਇਆ, ਜੇ ਮੇਰੇ 'ਚ ਲੱਗਦਾ ਹੋਇਆ ਪਾਰਟੀ ਨੂੰ ਵੀ ਮੈਂ ਆਪਣੇ ਪਾਰਟੀ ਨੂੰ ਮਜ਼ਬੂਤ ਕਰ ਸਕਦਾ, ਤਾਂ ਉਹ ਮੈਨੂੰ ਟਿਕਟ ਦੇ ਵੀ ਸਕਦੇ ਆ।
ਹੂੰ ਜੀ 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 ਹੂੰ ਜੀ ਹੂੰ ਹੂੰ
ਪਰ ਮੈਂ ਕੋਈ ਲਾਲਚ ਨਹੀਂ ਕੀਤਾ, ਕੋਈ ਮੈਂ ਪੈਸੇ ਲੈ ਕੇ ਨਹੀਂ ਜਾਂ ਮੈਂ ਕੋਈ ਉੱਚਾ ਅਹੁਦਾ ਨਹੀਂ ਦੇਖਿਆ।
ਜੀ ਬਿਲਕੁਲ। ਹੂੰ
ਮੈਂ ਬਸ ਇਹ ਦੇਖਿਆ ਵੀ ਮੈਨੂੰ ਲੋੜ ਆ ਵੀ ਬੀਜੇਪੀ 'ਚ ਜਾਣ ਦੀ ਤੇ ਮੈਂ ਚਲਿਆ ਗਿਆ।
ਹੂੰ ਜੀ ਬਿਲਕੁਲ। ਸੋ ਲੱਗਦਾ ਹੈ ਕਿ ਜਿੱਥੇ ਉਹਨਾਂ ਨੇ ਇੱਕ ਭਾਵੁਕ ਪੋਸਟ ਪਾ ਕੇ ਆਪਣਾ ਦੁੱਖ ਪ੍ਰਗਟ ਕੀਤਾ ਸੀ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ ਛੱਡਣ ਦਾ ਕਿਤੇ ਨਾ ਕਿਤੇ ਦੁੱਖ ਵੀ ਹੈ, ਕਿਉਂਕਿ ਸ਼ੁਰੂ ਤੋਂ ਜਦੋਂ ਵੀ ਤੋਂ ਜੁਆਇਨ ਕੀਤੀ ਸੀ ਔਰ ਸ਼੍ਰੋਮਣੀ ਅਕਾਲੀ ਦਲ ਹੀ ਜੁਆਇਨ ਕੀਤੀ ਸੀ ਔਰ ਬਹੁਤ ਸਾਰੇ ਵਰਕਰਾਂ ਨੂੰ ਉਹਨਾਂ ਨੇ ਜੁਆਇਨ ਵੀ ਕਰਾਇਆ ਸੀ।
ਜੀ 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 ਦੇਖੋ, ਚਰਨਜੀਤ ਬਰਾੜ ਉਹ ਇਨਸਾਨ ਨੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਕਹਿ ਲਈਏ ਵੀ ਕੰਮ ਕਰ ਚੁੱਕੇ ਨੇ, ਜਾਂ ਸੁਖਬੀਰ ਬਾਦਲ ਦਾ ਖੱਬੀ ਬਾਂਹ ਕਹਿ ਲਈਏ ਜਾਂ ਸੱਜਾ ਹੱਥ ਕਹਿ ਲਈਏ, ਵੀ ਹਰੇਕ ਆਪਣੀ ਪ੍ਰੈਸ ਵਾਰਤਾ ਦੇ ਵਿੱਚ ਦੇਖੇ ਜਾਂਦੇ ਸੀ, ਬੜੇ ਸੂਝਵਾਨ ਇਨਸਾਨ ਨੇ।
ਪਰ ਇੱਕ ਹੂੰ ਜੀ ਹੂੰ ਜੀ। ਸੋ ਕਿ ਸਰ, ਅਮਿਤ ਸ਼ਾਹ ਦੇ ਵੱਲੋਂ ਇੱਕ ਸਪੀਚ ਦਿੱਤੀ ਗਈ ਸੀ, ਜੇਕਰ ਸਾਡੇ ਦਰਸ਼ਕਾਂ ਨੂੰ ਯਾਦ ਹੋਏਗੀ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸੀ ਉਸ ਵੇਲੇ ਸਪੀਚ ਦਿੱਤੀ ਗਈ ਸੀ ਔਰ ਚਰਨਜੀਤ ਬਰਾੜ ਦਾ ਕਹਿਣਾ ਹੈ ਕਿ ਉਹਨਾਂ ਨੇ ਜੋ ਭਾਵੁਕ ਬੋਲ ਕਹੇ ਸੀ ਉਹਨਾਂ ਦੇ ਢਿੱਡੋਂ ਬੋਲ ਨਿਕਲੇ ਸੀ।
ਜੀ ਜੀ
ਸੋ ਸਿੱਖ ਪੰਥ ਦੇ ਨਾਲ ਉਹ ਕਿੰਨੀ ਜ਼ਿਆਦਾ ਹਮਦਰਦੀ ਰੱਖਦੇ ਨੇ, ਸ਼ਾਇਦ ਲੱਗਦਾ ਵੀ ਇਹ ਗੱਲਾਂ ਵੀ ਚਰਨਜੀਤ ਬਰਾੜ ਦੇ ਦਿਲ ਦੇ ਵਿੱਚ ਘਰ ਕਰ ਗਈਆਂ, ਇਸੇ ਕਰਕੇ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ।
ਦੇਖੋ, ਉਹਨਾਂ ਨੇ ਵੀ ਇਹ ਦੱਸਿਆ ਵੀ ਮੈਨੂੰ ਜਿਹੜੀ ਅੱਜ ਵੀ ਮੈਂ ਇੱਥੇ ਪ੍ਰੈਸ ਵਾਰਤਾ ਕਰਨ ਆਇਆ, ਤੇ ਮੈਂ ਜਦੋਂ ਉਹਨਾਂ ਨੂੰ ਸਟੇਜ ਤੇ ਦੇਖਿਆ, ਅਮਿਤ ਸ਼ਾਹ ਜੀ ਨੂੰ, ਉਹਨਾਂ ਨੂੰ ਦੇਖਿਆ ਵੀ ਉਹ ਸਿੱਖੀ ਦੇ ਪ੍ਰਤੀ ਵੀ ਕਿੰਨੇ ਕੁ ਵਧੀਆ ਵਿਚਾਰ ਨੇ, ਵੀ ਇੰਨੀਆਂ ਡੂੰਘੀਆਂ ਗੱਲਾਂ ਕਰਦੇ ਨੇ, ਵੀ ਕਿਤੇ ਨਾ ਕਿਤੇ ਉਹ ਮੈਨੂੰ ਪ੍ਰਭਾਵਿਤ ਕਰ ਗਈਆਂ।
ਹੂੰ ਹੂੰ ਹੂੰ
ਵੀ ਤਾਂ ਮੁੱਖ ਕਾਰਨ ਉਹਨਾਂ ਨੇ ਇਹੀ ਦੱਸਿਆ ਕਿ ਮੈਂ ਤਾਂ ਬੀਜੇਪੀ ਪਾਰਟੀ ਜੁਆਇਨ ਕੀਤੀ ਆ ਵੀ ਮੈਨੂੰ ਕੋਈ ਲਾਲਚ ਨਹੀਂ ਹੈਗਾ, ਵੀ ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ, ਮੈਨੂੰ ਮੇਰੀ ਪਾਰਟੀ ਜਿੱਥੇ ਕਹੂਗੀ, ਅੱਧੀ ਰਾਤ ਨੂੰ ਕਹੂਗੀ, ਮੈਂ ਉੱਥੇ ਤਿਆਰ ਹਾਂ।
ਜੀ ਜੀ। ਫਿਲਹਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਦੇ ਵਿੱਚ ਫੇਰਬਦਲ ਜਾਰੀ ਹੈ, ਜਿਸ ਤੇ ਚਰਚਾਵਾਂ ਨੇ ਜਿਹੜੀਆਂ ਹੁਣ ਹੁੰਦੀਆਂ ਰਹਿਣਗੀਆਂ। ਅਗਲੇ ਵਿਸ਼ੇ ਵੱਲ ਵਧਦੇ ਹਾਂ।
ਜੀ
ਸੋ ਕਿ ਸਰ, ਜ਼ਿਕਰ ਕਰਾਂਗੇ ਦਰਬਾਰ ਸਾਹਿਬ ਦਾ। ਦਰਬਾਰ ਸਾਹਿਬ ਦੇ ਵਿੱਚ ਹੈਰੀਟੇਜ ਸਟਰੀਟ ਬਣੀ ਹੋਈ ਹੈ ਔਰ ਬਹੁਤ ਸਾਰੇ ਅੱਜਕੱਲ੍ਹ ਲੋਕ ਨੇ, ਨਵ ਵਿਆਹੇ ਜੋੜੇ ਨੇ ਜਾਂ ਵਿਆਹ ਤੋਂ ਪਹਿਲਾਂ ਪ੍ਰੀ ਵੈਡਿੰਗ ਸ਼ੂਟ ਕਰਵਾਉਂਦੇ ਨੇ, ਉਹਨਾਂ ਦੇ ਵੱਲੋਂ ਸ਼ੂਟ ਕਰਵਾਇਆ ਜਾ ਰਿਹਾ ਸੀ ਔਰ ਉਸ ਦਾ ਵਿਰੋਧ ਹੋਣਾ ਚਾਹੀਦਾ ਜਾਂ ਫਿਰ ਨਹੀਂ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਦੇਖੋ, ਜਿਹੜੇ ਉੱਥੋਂ ਦੇ ਲੋਕ ਨੇ ਉਹ ਅੰਮ੍ਰਿਤਸਰ ਸਾਹਿਬ ਨੂੰ ਬਹੁਤ ਪਵਿੱਤਰ ਮੰਨਦੇ ਨੇ।
ਹੂੰ
ਜਿਹੜੀ ਹੈਰੀਟੇਜ ਸਟਰੀਟ ਆ, ਉੱਥੋਂ ਲੋਕਾਂ ਨੇ ਆਉਣਾ ਲੰਘਣਾ।
ਹੂੰ ਜੀ
ਹੁਣ ਤੁਸੀਂ ਇੱਕ ਪਾਸੇ ਦੇਖੋ ਵੀ ਵੈਡਿੰਗ ਕਪਲ ਦੇ ਸ਼ੂਟ ਹੋ ਰਹੇ ਨੇ, ਕੋਈ ਬਾਹਾਂ 'ਚ ਬਾਹਾਂ ਪਾਈ ਖੜਾ, ਕੋਈ ਜਿੱਦਾਂ ਜਿੱਦਾਂ ਵੀ ਆ ਬਈ ਕੋਈ ਨਾ ਕੋਈ ਆਪਣੇ ਸੀਨ ਕਰ ਰਹੇ ਨੇ, ਤੇ ਜਦੋਂ ਲੋਕਾਂ ਨੇ ਲੰਘਣਾ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ ਕਿ ਵੀ ਦੇਖੋ ਵੀ ਇਹਨਾਂ ਨੂੰ ਸ਼ਰਮ ਹੈ ਹੈ ਹੀ ਨਹੀਂ।
ਜੀ ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ।
ਵੀ ਉੱਦਾਂ ਦੇ ਜਿਹੜੇ ਫੋਟੋਗ੍ਰਾਫਰ ਹੁੰਦੇ ਨੇ, ਉਹਨਾਂ ਨੂੰ ਬਸ ਪੈਸਾ ਦਿਖਦਾ ਹੁੰਦਾ ਕਿ ਵੀ ਨਹੀਂ, ਚਾਰ ਸਾਡੇ ਪੈਸੇ ਬਣਦੇ ਨੇ, ਵੀ ਅਸੀਂ ਇਹਨਾਂ ਨੂੰ ਆਹ ਕਹਿ ਦਈਏ ਵੀ ਤੁਸੀਂ ਆਹ ਚੀਜ਼ ਇੱਥੇ ਕਰ ਲਓ।
ਜੀ। ਜੀ। ਹੂੰ।
ਪਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਜੇ ਤੁਹਾਡੇ ਉਹ ਕਸਟਮਰ ਨੇ, ਤੁਸੀਂ ਕੋਈ ਵਧੀਆ ਜਗ੍ਹਾ ਤੇ ਲੈ ਕੇ ਜਾਓ, ਵੀ ਪਵਿੱਤਰ ਜਗ੍ਹਾ ਨੂੰ ਥੋੜਾ ਜਿਹਾ ਪਰਹੇਜ਼ ਕਰ ਲਓ।
ਜੀ, ਬਹੁਤ ਸਾਰੇ ਸ਼ੂਟਸ ਕਰਨ ਲਈ ਪਲੇਟਫਾਰਮਸ ਬਣੇ ਹੁੰਦੇ ਨੇ। ਜੀ ਜੀ ਬਿਲਕੁਲ। ਸੋ ਗੋਲਡਨ ਟੈਂਪਲ, ਜਿਸ ਨੂੰ ਦਰਬਾਰ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਸਿੱਖਾਂ ਦੇ ਦਿਲਾਂ ਦੇ ਵਿੱਚ ਇੱਕ ਅਹਿਮ ਜਗ੍ਹਾ ਬਣੀ ਹੋਈ ਜ਼ਰੂਰ ਹੈ, ਕਿਉਂਕਿ ਹਰ ਕੋਈ ਉਸ ਧਰਤੀ ਨੂੰ ਪਵਿੱਤਰ ਧਰਤੀ ਮੰਨਦਾ ਹੈ ਔਰ ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਉੱਥੇ ਰੋਜ਼ਾਨਾ ਨਤਮਸਤਕ ਹੁੰਦੀ ਹੈ, ਮੱਥਾ ਟੇਕਦੀ ਹੈ, ਮਨ ਦੇ ਵਿੱਚ ਸ਼ਰਧਾ ਲੈ ਕੇ ਜਾਂਦੀ ਹੈ।
ਜੀ।
ਔਰ ਜਦੋਂ ਸੰਗਤ ਸਿਰ ਢੱਕ ਕੇ ਨੰਗੇ ਪੈਰੀ ਉਹਨਾਂ ਦੇ ਬਿਲਕੁਲ ਨਜ਼ਦੀਕ ਤੋਂ ਲੰਘਦੀ ਹੋਏਗੀ, ਸ਼ਾਇਦ ਕਿਤੇ ਨਾ ਕਿਤੇ ਠੇਸ ਸਿੱਖ ਭਾਵਨਾਵਾਂ ਨੂੰ ਜ਼ਰੂਰ ਪਹੁੰਚਦੀ ਹੈ। ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਇਹ ਅਪੀਲ ਜ਼ਰੂਰ ਕਰਨਾ ਚਾਹੁੰਦੇ ਹਾਂ, ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਪ੍ਰੀ ਵੈਡਿੰਗ ਸ਼ੂਟ ਕਰਵਾਉਣਾ ਵੀ ਹੈ, ਬਹੁਤ ਸਾਰੇ ਪਲੇਟਫਾਰਮਸ ਹੁੰਦੇ ਨੇ ਜਿਹੜੇ ਫੋਟੋਗ੍ਰਾਫਰਸ ਨਾਲ ਤੁਸੀਂ ਕੰਟੈਕਟ ਕਰਦੇ ਹੋ, ਉਹਨਾਂ ਦੇ ਲਿੰਕਸ 'ਚ ਬਹੁਤ ਸਾਰੇ ਪਲੇਟਫਾਰਮਸ ਹੁੰਦੇ ਨੇ, ਪਰ ਧਾਰਮਿਕ ਜਿਹੜੇ ਜਗ੍ਹਾ ਹੁੰਦੀ ਹੈ, ਧਾਰਮਿਕ ਇਤਿਹਾਸਿਕ ਸਥਾਨ ਹੁੰਦੇ ਨੇ, ਉਹਨਾਂ ਨੂੰ ਤੁਸੀਂ ਇਸਤੇਮਾਲ ਨਾ ਕਰੋ।
ਜੀ।
ਸੋ ਕਿ ਸਰ, ਜੇ ਧਾਰਮਿਕ ਜਗ੍ਹਾ ਦੀ ਗੱਲ ਹੀ ਕਰੀਏ ਤਾਂ ਇੱਕ ਮੁੱਦਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਨੌਜਵਾਨ ਹੈ ਜਿਹੜਾ ਕੁਰਲੀ ਕਰਦਾ ਨਜ਼ਰ ਆਉਂਦਾ, ਔਰ ਕੁਰਲੀ ਹੈ ਜਿਹੜੀ ਪਵਿੱਤਰ ਸਰੋਵਰ ਦੇ ਵਿੱਚ ਕੀਤੀ ਜਾਂਦੀ, ਔਰ ਉਹ ਨੌਜਵਾਨ ਹੁਣ ਸਾਰੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟਰੋਲ ਵੀ ਹੋ ਰਿਹਾ।
ਜੀ। ਜੀ। ਜੀ ਦੇਖੋ, ਇੱਕ ਯੂਟਿਊਬਰ ਆ ਜੋ ਇੰਡੀਆ ਦੇ ਵਿੱਚ ਰਹਿੰਦਾ ਹੈ, ਮੁਸਲਿਮ ਆ।
ਹੂੰ। ਹੂੰ।
ਹੁਣ ਉਹਨਾਂ ਨੂੰ ਗੋਲਡਨ ਟੈਂਪਲ ਦੇ ਵਿੱਚ ਜਦੋਂ ਉਹ ਐਂਟਰ ਹੋਇਆ ਤੇ ਉਹਨੇ ਇੱਕ ਰੀਲ ਪਾਈ ਕਿ ਦੇਖੋ, ਕਹਿੰਦਾ ਵੀ ਮੈਂ ਜਦੋਂ ਐਂਟਰ ਹੋਇਆ ਤੇ ਮੈਨੂੰ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਤੇਰਾ ਮਜ਼ਹਬ ਕੀ ਆ, ਵੀ ਤੂੰ ਕਿੱਥੋਂ ਆ, ਵੀ ਤੇਰੀ ਜਾਤ ਕੀ ਆ, ਵੀ ਤੂੰ ਸਿਰ ਤੇ ਟੋਪੀ ਪਾਈ ਹੋਈ ਆ।
ਜੀ। ਜੀ। ਹੂੰ।
ਕਹਿੰਦਾ ਵੀ ਮੈਨੂੰ ਕਿਸੇ ਨੇ ਰੋਕਿਆ ਨਹੀਂ।
ਹੂੰ।
ਕਿਤੇ ਨਾ ਕਿਤੇ ਦੇਖੋ, ਜਿਹੜੇ ਸੇਵਾਦਾਰ ਹੁੰਦੇ ਆ ਬਾਹਰ ਖੜੇ, ਉਹਨਾਂ ਨੂੰ ਵੀ ਇਹ ਦੇਖਣਾ ਚਾਹੀਦਾ ਵੀ ਜੇ ਉਹ ਮੁਸਲਮਾਨ ਆ ਤਾਂ ਉਹਨੂੰ ਤੁਸੀਂ ਕਹਿ ਸਕਦੇ ਹੋ ਕਿ ਭਾਈ ਸਾਹਿਬ ਵੀ ਤੁਸੀਂ ਰੁਮਾਲ ਬੰਨ੍ਹ ਲਓ, ਵੀ ਤੁਸੀਂ ਜੇ ਪਰਿਕਰਮਾ ਕਰਨੀ ਆ ਤਾਂ ਪਰਿਕਰਮਾ ਕਰਨ ਦੇ ਆ ਚੀਜ਼ਾਂ ਹੁੰਦੀਆਂ ਨੇ, ਵੀ ਇਹਨਾਂ ਨੂੰ ਤੁਸੀਂ ਆਪਣੇ ਦਿਮਾਗ 'ਚ ਰੱਖੋ।
ਹੂੰ। ਹੂੰ।
ਕਿਉਂਕਿ ਦੇਖੋ, ਜਿਹੜੇ ਉੱਥੋਂ ਦੇ ਸੇਵਾਦਾਰ ਨੇ ਉਹ ਹਮੇਸ਼ਾ ਚੌਵੀ ਘੰਟੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਸਾਡੇ ਤੇ ਨਿਗਾਹ ਰੱਖਣ ਜਾਂ ਸੀਸੀਟੀਵੀ ਕੈਮਰੇ ਵੀ ਨਿਗਾਹ ਨਹੀਂ ਰੱਖ ਸਕਦੇ।
ਹੂੰ। ਹੂੰ।
ਸਗੋਂ ਦੀ ਜਿਹੜੇ ਸੇਵਾਦਾਰ ਬਾਹਰ ਡਿਉਢੀ ਸਾਹਿਬ ਤੇ ਖੜੇ ਹੋਏ ਨੇ ਵੀ ਉੱਥੇ ਉਹ ਦੇਖ ਕੇ ਦੱਸ ਦੇਣ ਕਿ ਵੀ ਆਹ ਚੀਜ਼ਾਂ ਦਾ ਥੋੜਾ ਜਿਹਾ ਪਰਹੇਜ਼ ਰੱਖੋ, ਵੀ ਆਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਹੂੰ। ਜੀ। ਜੀ। ਸੋ ਕਿ ਸਰ, ਕੁਰਲੀ ਕੀਤੀ ਹੈ, ਪਵਿੱਤਰ ਸਰੋਵਰ ਦੇ ਵਿੱਚ ਕੀਤੀ ਹੈ, ਔਰ ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਵੱਲੋਂ ਇਤਰਾਜ਼ ਜ਼ਰੂਰ ਜਤਾਇਆ ਜਾ ਰਿਹਾ, ਕਿਉਂਕਿ ਉਹ ਪਵਿੱਤਰ ਸਰੋਵਰ ਹੈ ਜਿੱਥੇ ਰੋਜ਼ਾਨਾ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉੱਥੇ ਜਾ ਕੇ ਇਸ਼ਨਾਨ ਕਰਦੀਆਂ ਨੇ ਤੇ ਆਪਣੇ ਆਪ ਨੂੰ ਪਵਿੱਤਰ ਕਹਾਉਂਦੀਆਂ ਨੇ।
ਜੀ। ਜੀ। ਦੇਖੋ, ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਦੀ ਵੀ ਪ੍ਰਤੀਕਿਰਿਆ ਸਾਹਮਣੇ ਆਈ ਹੈ।
ਹੂੰ।
ਉਹਨਾਂ ਨੇ ਵੀ ਕਿਹਾ ਵੀ ਉਹਨਾਂ ਦਾ ਮਜ਼ਹਬ ਮਜ਼ਹਬ ਦੇ ਵਿੱਚ ਆ ਚੀਜ਼ਾਂ ਹੁੰਦੀਆਂ ਹੋਣੀਆਂ ਨੇ, ਪਰ ਉਹਨਾਂ ਨੂੰ ਵੀ ਇਸ ਪਵਿੱਤਰ ਧਰਤੀ ਬਾਰੇ ਪਤਾ ਨਹੀਂ ਸੀ।
ਹੂੰ।
ਵੀ ਅਸੀਂ ਚਲੋ ਆਪਣੀ ਗਲਤੀ ਮੰਨਦੇ ਹਾਂ, ਅਸੀਂ ਜਿਹੜੇ ਸੇਵਾਦਾਰ ਇੱਥੇ ਡਿਊਟੀ ਤੇ ਖੜੇ ਹੋਣਗੇ ਅਸੀਂ ਉਹਨਾਂ ਨੂੰ ਵੀ ਡਾਂਟਾਂਗੇ ਜਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਸੰਚੇਤ ਕਰਾਂਗੇ ਵੀ ਅੱਗੇ ਤੋਂ ਉਹ ਧਿਆਨ ਦੇਣ।
ਹੂੰ। ਜੀ ਬਿਲਕੁਲ। ਸੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮੁਸਲਿਮ ਨੌਜਵਾਨ, ਜੋ ਕਿ ਯੂਟਿਊਬਰ ਤੁਸੀਂ ਦੱਸਿਆ, ਔਰ ਉਸ ਦੇ ਵੱਲੋਂ ਪਵਿੱਤਰ ਸਰੋਵਰ 'ਚ ਕੁਰਲੀ ਕੀਤੀ ਜਾਂਦੀ ਹੈ ਤੇ ਇੱਥੋਂ ਤੱਕ ਇੱਕ ਬਿਆਨ ਦਿੱਤਾ ਜਾਂਦਾ ਹੈ ਕਿ ਉਸਨੇ ਸਿਰ ਦੇ ਉੱਤੇ ਟੋਪੀ ਪਾਈ ਹੋਈ ਹੈ।
ਜੀ
ਹਾਲਾਂਕਿ ਇਹ ਬਿਆਨ ਹੈ ਜਿਹੜਾ ਪੋਜ਼ਿਟਿਵ ਤਰੀਕੇ ਦੇ ਨਾਲ ਦਿੱਤਾ ਜਾਂਦਾ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਖੜਾ, ਪਰ ਕਿਸੇ ਨੇ ਮੈਨੂੰ ਇਹ ਨਹੀਂ ਪੁੱਛਿਆ ਤੂੰ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਕਿਉਂਕਿ ਹਰਮੰਦਰ ਸਾਹਿਬ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਨੇ ਜਿਹੜੇ ਆ ਸਕਦੇ ਨੇ।
ਜੀ
ਪਰ ਕਿਤੇ ਨਾ ਕਿਤੇ ਅਣਗਹਿਲੀ ਹੈ ਜਿਹੜੀ ਵੱਡੀ ਅਣਗਹਿਲੀ ਦੇਖਣ ਨੂੰ ਮਿਲੀ ਹੈ ਸਿੱਖ ਸੰਗਤਾਂ ਵੀ ਦੀ ਔਰ ਉੱਥੇ ਮੌਜੂਦ ਜਥੇਦਾਰਾਂ ਦੀ ਵੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ।
ਜੀ
ਜੇਕਰ ਕੋਈ ਵੀ ਤੁਸੀਂ ਆਪਣੀ ਸਲਾਹ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਤੁਸੀਂ ਮੈਸੇਜ ਕਰ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।